ਬਹੁਤ ਅੱਛਾ ਤੁਹਾਡਾ ਚਾਹ ਤੇ ਅਭਿਸ਼ੇਕ ਵੀ ਜਾਂ ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ ਹਾਂ ਉਹ ਦੋ ਦੋ ਬਲੇਂਟਿਕਨ ਤੁਹਾਡੇ ਬਿਨਾਂ ਲੈਣੇ ਪੈ ਗਏ ਨਾ ਪਰ ਬਹੁਤ ਮੁਬਾਰਕਾ ਦੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਰਾ ਆਲੰਪਿੰਦ ਦੀ ਵਿਚਾਰ ਆਇਆ ਤੁਹਾਨੂੰ ਮੈਂ ਵੀ ਆਉਣਾ ਸੀ ਤੁਹਾਡੇਆਂ ਬਣਾ ਬਣਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਬਣਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲਿਟਿਕਲ ਕਲੀਅਰੈਂਸ ਨਹੀਂ ਦਿੱਤੀ ਅ ਅ ਅਜਰਾਤ ਨੂੰ ਅਜਰਾਤ ਨੂੰ ਆਉਣਾ ਸੀ ਅਸੀਂ ਤਾਂ ਕਿ ਕੱਲ ਵਾਲੇ ਕੁਆਟਰਫਾਈਨਲ ਤੁਸੀਂ ਦੇਖ ਸਕੋ ਤੁਹਾਡੇ ਨਾਲ ਇਹ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤੇ ਪਰੇ ਕੋਲੇ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਵੀ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾਲ ਨਾਲ ਕੱਲਾਣਾ ਕੱਟ ਫਾਈਨਲ ਕਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਕਾ ਨਾਮ ਔਰ ਦਿਲ ਆ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਜੋ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਂ ਇਹ ਸੈਂਟਰ ਵਾਲਾ ਕਸਾ ਥੜਿਆ ਆਲੇ ਦੁਆਲੇ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੱਕ ਕੋਈ ਪ੍ਰੋਬਲਮ ਨਹੀਂ ਕੋਈ ਸੈਂਟਰ 'ਚੋਂ ਪਰਦੇ ਸੀ ਕੱਲੋਂ ਹਨਾ ਸੋ ਕੋਸਾ ਮੈਨ ਲਗਾ ਸਮਝਾ ਵੀ ਰਹੇ ਸੀ ਇੱਕ ਡਿਊਰਿੰਗ ਬ੍ਰੇਕ ਹਨਾ ਤੁਸੀਂ ਮੈਂ ਕੱਲ-ਕੱਲ 30 ਚੀਜ਼ ਦੇਖਣਾ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਪਵੇਗਾ ਹਨਾ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਕੋਡੇ ਨਾਲ ਹੀ ਆਵਾਂ ਸਮਝੋ ਨਾਲ ਹੀ ਉਹ ਬਾਕੀ ਅਭਿਸ਼ੇਕ ਨੂੰ ਮੰਦੀਪ ਨੂੰ ਗੁਰਜਨਤ ਨੂੰ ਸ਼ਮਸ਼ੀਰ ਨੂੰ ਹਨਾ ਉਹ શ્રી ਜੈਸ਼ ਨੂੰ ਸਾਰਨ ਮੇਰੇ ਵੱਲੋਂ ਹੌਸਲਾ ਵੀ ਬਧਾਇਆ ਤੇ ਕੱਲ੍ਹ ਵਾਸਤੇ ਕੁੜਲਾ ओके αρਨੰਦ ओके ओके